ਪੰਜਾਬ ਦੇ ਵਿੱਚ ਹੋਣ ਵਾਲੀਆਂ ਲੋਕ ਸਭਾ ਚੋਣਾਂ ਨੂੰ ਲੈ ਕੇ ਸਾਰੀਆਂ ਹੀ ਸਿਆਸੀ ਪਾਰਟੀਆਂ ਆਪਣਾ ਆਪਣਾ ਮੰਥਨ ਹੈ ਜਿਹੜਾ ਕਰਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਉੱਥੇ ਹੀ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਦਾ ਕਲੇਸ਼ ਹੈ ਜਿਹੜਾ ਇੱਕ ਵਾਰ ਫਿਰ ਤੋਂ ਦੇਖਣ ਨੂੰ ਮਿਲਿਆ, ਜਦੋਂ ਅੰਮ੍ਰਿਤਸਰ ਦੇ ਮੌਜੂਦਾ ਸਾਂਸਦ ਗੁਰਜੀਤ ਸਿੰਘ ਔਜਲਾ ਅਤੇ ਪੰਜਾਬ ਦੇ ਸਾਬਕਾ ਉਪ ਮੁੱਖ ਮੰਤਰੀ ਓਮ ਪ੍ਰਕਾਸ਼ ਸੋਨੀ ਦੇ ਸਮਰਥਕ ਨੇ ਜਿਹੜੇ ਆਪਸ ਦੇ ਵਿੱਚ ਭਿੜਦੇ ਹੋਏ ਨਜ਼ਰ ਆਏ ਨੇ, ਜਿਸ ਤੋਂ ਬਾਅਦ ਅੰਮ੍ਰਿਤਸਰ ਦੇ ਸਾਂਸਦ ਗੁਰਜੀਤ ਸਿੰਘ ਔਜਲਾ ਵੱਲੋਂ ਆਪਣੇ ਸਮਰਥਕਾਂ ਨੂੰ ਸ਼ਾਂਤੀ ਬਣਾਏ ਰੱਖਣ ਦੀ ਅਪੀਲ ਵੀ ਕੀਤੀ ਗਈ। ਦੱਸ ਦਈਏ ਕਿ ਪੰਜਾਬ ਕਾਂਗਰਸ ਕਮੇਟੀ ਦੇ ਵਿੱਚ ਪਿਛਲੇ ਕਾਫੀ ਦਿਨਾਂ ਤੋਂ ਕੁਝ ਵੀ ਠੀਕ ਹੁੰਦਾ ਹੋਇਆ ਨਜ਼ਰ ਨਹੀਂ ਆ ਰਿਹਾ ਤੇ ਅੰਮ੍ਰਿਤਸਰ ਦੇ ਵਿੱਚ ਹੁਣ ਇਹ ਨਵਾਂ ਕਲੇਸ਼ ਆ ਜਿਹੜਾ ਦੇਖਣ ਨੂੰ ਮਿਲਿਆ। ਉੱਥੇ ਹੀ ਅੰਮ੍ਰਿਤਸਰ ਦੇ ਵਿੱਚ ਇੱਕ ਮਿਲਣੀ ਹੈ ਜਿਹੜੀ ਕੀਤੀ ਗਈ, ਜਿਸ ਦੇ ਵਿੱਚ ਪੰਜਾਬ ਕਾਂਗਰਸ ਦੇ ਇੰਚਾਰਜ ਦਵਿੰਦਰ ਯਾਦਵ ਵਿਸ਼ੇਸ਼ ਤੌਰ ਤੇ ਪਹੁੰਚੇ ਸਨ। ਉੱਥੇ ਹੀ ਇਸ ਕਾਟੋ ਕਲੇਸ਼ ਦੇ ਦੌਰਾਨ ਕਾਂਗਰਸ ਦੀ ਸੀਨੀਅਰ ਲੀਡਰਸ਼ਿਪ ਹੈ ਜਿਹੜੀ ਸਟੇਜ ਦੇ ਉੱਤੇ ਮੌਜੂਦ ਰਹੀ ਹੈ।
वो केजरीवाल जी हैं। यदि केजरीवाल जी कोई बयान देते हैं तो वो इंडिया ब्लॉक के लिए महत्वपूर्ण होगा, लेकिन मान साहब क्या सोचते हैं, मान साहब क्या कहना चाहते हैं, उससे हमें कोई मतलब नहीं है।
महागठबंधन को चित कर दिया बिहार में सर।
ਪਾਰਟੀ ਦੇ ਵਿੱਚ ਟਿਕਟ ਮੰਗਣ ਦਾ ਹੱਕ ਹਰ ਕਿਸੇ ਦਾ ਵਾ, ਕੋਈ ਵੀ ਟਿਕਟ ਮੰਗੇ। ਦਾਸ ਸਰਬਜੀਤ ਸਿੰਘ ਸੋਨੂ ਜੰਡਿਆਲਾ, OBC ਦਾ ਵਰਕਿੰਗ ਪ੍ਰਧਾਨ ਆ ਮੈਂ। ਟਿਕਟ ਕੋਈ ਵੀ ਮੰਗੇ, ਹਰ ਬੰਦੇ ਦਾ ਰਾਈਟ ਆ, ਪਰ ਇੱਕ ਉੱਠ ਕੇ ਕਹਿ ਦੇਣਾ ਵੀ ਇੱਕ ਹਿੰਦੂ ਬੰਦੇ ਨੂੰ ਟਿਕਟ ਦਿੱਤੀ ਜਾਵੇ, ਭਾਜੀ ਹਿੰਦੂ, ਸਿੱਖ, ਮੁਸਲਮ, ਈਸਾਈ, ਇਹ ਕਿੱਥੋਂ ਦੀ ਗੱਲ ਹੈ? ਸਾਰੇ ਭਰਾ ਵਾਂ ਅਸੀਂ। ਇਹ ਗੁਰੂ ਰਾਮਦਾਸ ਦੀ ਨਗਰੀ ਆ, ਪੂਰੇ ਵਰਲਡ ਦੇ ਵਿੱਚ ਅਸੀਂ ਜਾਣੇ ਜਾਂਦੇ ਆਪਸੀ ਭਾਈਚਾਰਕ ਸਾਂਝ ਨਾਲ। ਤੇ ਇੱਕ ਵੀਰ ਉੱਠਦਾ ਵਾ ਤੇ ਉਹ ਕਹਿ ਦਿੰਦਾ ਇੱਕ ਹਿੰਦੂ ਬੰਦੇ ਨੂੰ ਸ਼ਰਾਰਤੀ, ਇਹ ਸ਼ਰਾਰਤੀ ਆ ਨਾ। ਦੱਸੋ ਜਿਹੜਾ ਪਹਿਲਾ MP ਆ, ਕੀ ਉਹ ਮਾੜਾ ਕਿਹੜੇ ਬੰਨੇ ਆ? ਉਹਦੇ ਸਿਰ ਤੇ ਪੱਗ ਆ, ਕਸੂਰ ਆ ਉਹਦਾ? ਇਹ ਲੋਕ ਉਦੋਂ ਕਿੱਥੇ ਹੁੰਦੇ ਆ? ਕਦੀ ਦਲਿਤ ਬੱਚੀ ਨਾਲ ਧੱਕਾ ਹੋਇਆ ਉਦੋਂ ਕਦੀ ਬੋਲੇ? ਕਦੀ ਗੁਰੂ ਨਗਰੀ ਦਾ ਕੋਈ ਕੰਮ ਹੋਇਆ ਕਦੀ ਇਹ ਬੋਲੇ? ਇਹ ਕਿੱਥੋਂ ਦਾ ਜਾਇਜ਼ ਆ?
ਮੈਨੂੰ ਲੱਗਦਾ ਮਾਹੌਲ ਖਰਾਬ ਕੀਤਾ ਗਿਆ।
ਬਿਲਕੁਲ ਮਾਹੌਲ ਖਰਾਬ ਕੀਤਾ ਗਿਆ ਜੀ।
ਵਿਵਾਦ ਕਿਹੜੀ ਗੱਲ ਨੂੰ ਲੈ ਕੇ ਹੋਇਆ?
ਵਿਵਾਦ ਭਾਜੀ ਇਸ ਗੱਲ ਦਾ ਵਾ ਵੀ ਅਸੀਂ ਗੁਰੂ ਨਗਰੀ ਦੇ ਵਿੱਚ ਸਾਰੇ ਭਰਾ, ਹਿੰਦੂ, ਮੁਸਲਿਮ, ਸਿੱਖ, ਈਸਾਈ, ਸਾਡੀ ਕੋਈ ਜਾਤ ਨਹੀਂ, ਅਸੀਂ ਗੁਰੂ ਰਾਮਦਾਸ ਮਹਾਰਾਜ ਦੇ ਬੱਚੇ ਆ। ਇਹ ਵੀਰ ਆਣ ਕੇ ਉੱਥੇ ਉੱਠ ਕੇ ਕਹਿੰਦਾ ਜੀ ਇਹ ਟਿਕਟ ਇੱਕ ਹਿੰਦੂ ਨੂੰ ਦਿੱਤੀ ਜਾਵੇ, ਕੀ ਜਿਹੜਾ ਪਹਿਲਾਂ ਸਿੱਖ ਆ ਉਹ ਮਾੜਾ ਵਾ? ਕੀ ਸਾਡੇ ਨਾਲ ਇਹਨਾਂ ਨੂੰ ਪੁੱਛੋ ਵਜ੍ਹਾ ਕੀ ਆ
ਇਹ ਜਾਤ ਦੇ ਨਾਂ ਤੇ ਵੋਟ ਮੰਗੀ, ਵੋਟ ਮੰਗੀ ਆਈ।
ਭਾਜੀ? ਕਿਸੇ ਨੇ ਸਵਾਲ ਨਹੀਂ, ਕਾਂਗਰਸ ਪਾਰਟੀ ਸਾਰਿਆਂ ਨੂੰ ਨਾਲ ਲੈ ਕੇ ਚੱਲਦੀ, ਅਸੀਂ ਸਾਰੇ ਭਰਾ ਵਾਂ, ਕੋਈ ਕਿਸੇ ਦਾ ਵਿਰੋਧ ਨਹੀਂ ਕਰਦੇ, ਅਸੀਂ ਕਿਸੇ ਨੂੰ ਵੀ ਟਿਕਟ ਮੰਗਣ ਦਾ ਹੱਕ ਆ, ਪਰ ਆਹ ਬਿਲਕੁਲ ਗਲਤ ਗੱਲ ਆ ਵੀ ਇੱਕ ਹਿੰਦੂ ਨੂੰ ਟਿਕਟ ਦਿੱਤੀ ਜਾਵੇ। ਅਸੀਂ ਇਹ ਵਿਚਾਰਧਾਰਾ BJP ਦੀ ਆ, ਸਾਡੀ ਵਿਚਾਰਧਾਰਾ ਨਹੀਂ ਆ। ਇੱਥੇ ਹਿੰਦੂ, ਮੁਸਲਮ, ਸਿੱਖ, ਈਸਾਈ ਕੋਈ ਨਹੀਂ, ਅਸੀਂ ਸਾਰੇ ਹੀ ਭਰਾ ਵਾਂ।
ਦਵਿੰਦਰ ਯਾਦਵ ਜੀ ਦਾ ਕੋਈ ਪ੍ਰਤੀਕਰਮ ਆਇਆ?
ਨਹੀਂ, ਯਾਦਵ ਸਾਹਿਬ ਤੇ ਸਾਡੀਆਂ ਗੱਲਾਂ ਸੁਣਨਾ, ਇਹ ਗੱਲਾਂ ਤੇ ਉਹ ਸਾਡੀਆਂ ਸੁਣਨਾ ਵੀ ਤੁਸੀਂ ਸਮੱਸਿਆ ਦੱਸੋ ਵੀ ਸਾਨੂੰ ਕੀ ਕਰਨਾ ਚਾਹੀਦਾ। ਸਾਡੀਆਂ ਸਮੱਸਿਆ ਇਹ ਆ, OBC ਦੇ 27% ਜਿਹੜਾ ਵਾ ਸਾਡਾ ਉਹ ਕੋਟਾ ਇੱਥੇ ਮਿਲਣਾ ਚਾਹੀਦਾ ਸਾਨੂੰ। ਜੋ ਦਲਿਤ ਬੱਚਿਆਂ ਨਾਲ ਧੱਕਾ ਹੋ ਰਿਹਾ ਉਹ ਮਿਲਣਾ ਚਾਹੀਦਾ, ਇੱਥੇ ਹੱਕ ਉਹਨਾਂ ਨੂੰ ਮਿਲਣਾ ਚਾਹੀਦਾ। ਜਿਹੜੀਆਂ ਸਕਾਲਰਸ਼ਿਪਾਂ ਲੋਕ ਖਾ ਗਏ ਉਹਨਾਂ ਦਾ ਨਿਆਂ ਮਿਲਣਾ ਚਾਹੀਦਾ।
ਮੈਂ ਕਿਸੇ ਲੀਡਰ ਦੇ ਨਾਂ ਨੂੰ ਰਿਕਮੈਂਡ ਨਹੀਂ ਕੀਤਾ ਰਜੀਵ ਜੀ, ਮੈਂ ਖੁੱਲੀ ਚਰਚਾ ਸੀ। ਵੇਖੋ, ਅੱਜ ਜੋ ਮਾਹੌਲ ਭਾਰਤ ਵਿੱਚ ਬਣ ਰਿਹਾ ਜਾਂ ਭਾਰਤ ਵਿੱਚ ਬਣਿਆ, ਕਾਂਗਰਸ ਪਾਰਟੀ ਬੇਸ਼ੱਕ ਇੱਕ ਸੈਕੂਲਰ ਪਾਰਟੀ ਹੈ, ਮੈਂ 30 ਸਾਲ ਤੋਂ ਪਾਰਟੀ ਨਾਲ ਜੁੜਿਆ। ਅੱਜ ਪਾਰਟੀ ਯੂਥ ਕਾਂਗਰਸ ਤੋਂ ਲੈ ਕੇ 1997 ਤੋਂ ਲੈ ਕੇ ਅੱਜ ਮੈਂ
ਗੁਰਜੀਤ ਔਜਲਾ ਬਾਅਦ 'ਚ ਕਹਿੰਦੇ ਵੀ ਨਜ਼ਰ ਆਏ ਕਿ ਅਸੀਂ ਸੈਕੂਲਰ ਹਾਂ।
ਬਿਲਕੁਲ ਜੀ, ਮੈਂ ਖੁਦ ਹੀ ਸੈਕੂਲਰ, ਲੇਕਿਨ ਮੈਂ ਪ੍ਰੈਸ ਦੇ ਮਾਧਿਅਮ ਰਾਹੀਂ ਤੁਹਾਨੂੰ ਅੱਜ ਚਾਹੁੰਦਾ, ਤੁਸੀਂ ਤੇ ਮੇਰੇ ਆਪ ਭਰਾ ਦੀ ਅੱਜ ਪੂਰੇ ਭਾਰਤ ਵਿੱਚ ਰਾਮ ਮੰਦਿਰ ਅਯੋਧਿਆ ਸਾਡੇ ਰਾਮ ਲੱਲਾ ਜੀ ਦਾ ਮੰਦਿਰ ਬਣ ਰਿਹਾ ਔਰ ਪੂਰੇ ਭਾਰਤ ਵਿੱਚ ਇਹਦੇ 'ਚ ਇਹ ਨਹੀਂ ਕਿ ਦੇਖੋ ਮੈਂ ਇੱਕ ਸਿੱਖ ਪਰਿਵਾਰ ਨਾਲ, ਲੇਕਿਨ ਇੱਕ ਹਿੰਦੂ ਜਿੰਨੀ ਸ਼ਰਧਾ ਇੱਕ ਹਿੰਦੂ ਪਰਿਵਾਰ ਨੂੰ, ਉਸ ਤੋਂ ਬਾਅਦ ਸ਼ਰਧਾ ਨਾਲ ਮੈਂ ਇਸ ਤਿਉਹਾਰ ਨੂੰ ਮਨਵਾਇਆ ਤੇ ਅੱਜ ਤੱਕ ਮਨਾ ਰਿਹਾ।
ਕਹਿਣ ਦੀ ਲੋੜ ਪਈ?
ਉਹਦੇ ਬਾਵਜੂਦ ਮੈਂ ਆਪਣੀ ਭਾਵਨਾ ਰੱਖੀ ਕਿ ਅੱਜ ਇੱਕ ਸਿੱਖ ਹੋਣ ਦੇ ਨਾਤੇ ਮੈਂ ਆਪਣੀ ਭਾਵਨਾ ਰੱਖੀ ਕਿ ਅੱਜ ਪੂਰੇ ਭਾਰਤ ਵਿੱਚ, ਪੂਰੇ ਭਾਰਤ ਵਿੱਚ ਗੱਲ ਨਹੀਂ ਕਰਾਂ ਮੈਂ, ਪੂਰੀ ਦੁਨੀਆ ਵਿੱਚ ਰਾਮ ਲੱਲਾ ਜੀ ਦਾ ਅਯੋਧਿਆ ਮੰਦਿਰ ਦਾ ਨਿਰਮਾਣ ਹੋ ਰਿਹਾ, ਪੂਰਾ ਇਹ ਤਿਉਹਾਰ ਬੜੀ ਸ਼ਰਧਾ ਨਾਲ ਮਨਾਇਆ ਜਾ ਰਿਹਾ। ਔਰ ਜੇਕਰ ਭਾਰਤੀ ਜਨਤਾ ਪਾਰਟੀ ਕਿਤੇ ਨਾ ਕਿਤੇ ਇਹ ਚੀਜ਼ਾਂ ਨੂੰ ਧਿਆਨ ਵਿੱਚ ਰੱਖਦਾ ਕਿ ਅੱਜ ਕਿਹੜਾ ਮਾਹੌਲ ਚੱਲ ਰਿਹਾ, ਕਿਸ ਤਰ੍ਹਾਂ ਦੀ ਲੋਕਾਂ ਵਿੱਚ ਇਹ ਮੈਸੇਜ ਜਾਵੇ ਕਿ ਅੱਜ ਤੇ ਉਹਦੇ ਹਿਸਾਬ ਨਾਲ ਕਿਹੜਾ ਕੈਂਡੀਡੇਟ ਉਤਾਰਿਆ ਜਾਏ, ਉਹੋ ਹੀ ਮੇਰੇ ਮਨ 'ਚ ਜੋ ਮਨਸ਼ਾ ਆਈ, ਮੈਂ ਕਾਂਗਰਸ ਹਾਈ ਕਮਾਂਡ ਜਾਂ ਯਾਦਵ ਜੀ ਅੱਗੇ ਤੇ ਉਹਨਾਂ ਦੇ
ਮਿਲਾ ਕੇ ਤੁਹਾਡੇ ਕਹਿਣ ਦਾ ਫਿਰ ਮਤਲਬ ਇਹੀ ਸੀ ਨਾ ਕਿ ਅੰਮ੍ਰਿਤਸਰ ਤੋਂ ਕਿਸੇ ਹਿੰਦੂ ਕੈਂਡੀਡੇਟ ਨੂੰ?
ਬਿਲਕੁਲ ਜੀ, ਮੈਂ ਗੱਲ ਕੀਤੀ ਬੇਸ਼ੱਕ ਬਿਲਕੁਲ ਖੁੱਲੇ ਮੰਚ ਤੋਂ ਸਾਰੇ ਸਾਰੇ ਬੜੇ ਪੰਡਾਲ 'ਚ ਮੈਂ ਗੱਲ ਕੀਤੀ ਕਿ ਜੇਕਰ ਅੱਜ ਦੇ ਮਾਹੌਲ ਵਿੱਚ ਜੋ ਅੱਜ ਭਾਰਤ ਵਿੱਚ ਜੇ ਲਹਿਰ ਚੱਲ ਰਹੀ ਹੈ, ਅਗਰ ਕਿਸੇ ਹਿੰਦੂ ਕੈਂਡੀਡੇਟ ਨੂੰ ਇੱਥੋਂ ਅੰਮ੍ਰਿਤਸਰ ਟਿਕਟ ਦਿੱਤੀ ਜਾਂਦੀ ਹੈ ਤੇ ਹੋ ਸਕਦਾ ਉਹ ਵੱਡੇ ਮਾਰਜਨ ਨਾਲ ਇੱਥੋਂ ਜਿੱਤੇ।
ਭਾਈ, ਵਰਕਰ ਬੜੇ ਨਾਰਾਜ਼ ਨਜ਼ਰ ਆ ਰਹੇ ਆ ਭਾਈ।